ਦੁੱਖ ਦੀ ਘਟਨਾ ਹੈ।
ਹਾਏ ਨੀ ਮੇਰਾ ਦੋਤਾ ਸਿਉਨੇ ਵਰਗਾ ਤੀ ਨੀ, ਸਾਨੂੰ ਅੱਜ 10 ਦਿਨ ਹੋ ਗਏ ਭਾਲਦਿਆਂ ਨੂੰ ਨੀ, ਪਿੰਡ ਨੇ ਖੱਬ ਅੰਦਰ ਹੀ ਕਪਾਤਾ। ਹਾਏ ਹਾਏ
ਦੁੱਖ ਦੀ ਘਟਨਾ ਹੈ।
ਹਾਏ ਨੀ ਮੇਰਾ ਦੋਤਾ ਸਿਉਨੇ ਵਰਗਾ ਤੀ ਨੀ, ਸਾਨੂੰ ਅੱਜ 10 ਦਿਨ ਹੋ ਗਏ ਭਾਲਦਿਆਂ ਨੂੰ ਨੀ, ਪਿੰਡ ਨੇ ਖੱਬ ਅੰਦਰ ਹੀ ਕਪਾਤਾ ਨੀ, ਅੰਦਰ ਹੀ ਕਪਾਤਾ ਮੇਰਾ ਦੋਤਾ ਸੀ। 10 ਦਿਨ ਹੋ ਗਏ, ਮੇਰੇ ਪੁੱਤਾਂ ਨੇ ਜੋ ਭੱਜ ਲਏ ਪਵੇ ਤੇ ਫਿਰ ਗਏ, ਕਿਤੇ ਨਹੀਂ ਖੜੇ। ਹਾਏ ਮੇਰੀ ਧੀ ਨੇ ਰੰਡੀ ਨੇ ਪਾਲਿਆ ਤੀ ਮਸਾਂ ਦੇ ਨਾਏ ਤੇ, ਮੇਰੀ ਧੀ ਨੇ ਰੰਡੀ ਨੇ ਪਾਲਿਆ ਤੀ। ਹਾਏ ਅੱਗੇ ਤਾਂ ਪਿਓ ਮਾਰਦਾ ਸੀ ਕਿਸੇ ਨੇ ਆਈ, ਹਾਏ ਉਹਦਾ ਨੀ ਉੱਗ ਸੁੱਕ ਨਿਕਲਿਆ ਤੀ। ਹਾਏ ਹਾਏ ਸਾਨੂੰ ਅੱਜ 10 ਦਿਨ ਹੋ ਗਏ ਭਾਲਦਿਆਂ ਨੂੰ। ਹਾਏ ਅਸੀਂ ਤਾਂ ਖੇਤ ਬਣਾਤਾ ਸੀ ਕਰੋਲੇ ਦੇ ਤੇ। ਹਾਏ ਨੀ ਮੇਰਾ ਪੁੱਤ ਅੰਦਰ ਹੀ ਪਿਆ ਨੀ, ਮੇਰਾ ਦੋਤਾ ਸਿਉਨੇ ਦਾ ਰਲ ਗਿਆ ਨੀ, ਨੀ ਮੇਰਾ ਦੋਤਾ ਵਾਲਾ ਹੀ ਸੋਹਣਾ ਤੀ, ਮੇਰੀ ਧੀ ਨੇ ਮਸਾਂ ਪਾਲਿਆ ਤੇ ਰੰਡੀ ਨੇ। ਹਾਏ ਹਾਏ ਮੇਰੀ ਧੀ ਨੂੰ ਕਿਤੋਂ ਨਹੀਂ ਆਉਣਾ, ਉਹਦਾ ਫੇਰ ਆ ਜੂਗਾ ਰਾਤੇ ਕੋਲ, ਮੇਰੀ ਧੀ ਨੂੰ ਕਿੱਥੋਂ ਦੇਊਗਾ।
ਇਹ ਗੱਲ ਇਦਾਂ ਦੀ ਵੀ ਪਿਛਲੀ 17 ਤਰੀਕ ਤੋਂ ਲੈ ਕੇ ਬੱਚਾ ਗੁੰਮ ਸੀਗਾ, ਘਰੋਂ ਕੋਈ ਬਿਠਾ ਕੇ ਲੈ ਕੇ ਗਿਆ ਮੋਟਰਸਾਈਕਲ ਤੇ। ਇਹ ਪਤਾ ਨਹੀਂ ਲੱਗਿਆ ਧੁੰਦ ਕਾਰਨ ਵੀ ਕੌਣ ਬੰਦਾ ਸੀਗਾ। ਤੇ ਬੱਚਿਆਂ ਨੂੰ ਜਦੋਂ ਪਤਾ ਲੱਗਿਆ ਵੀ ਸਾਡਾ ਭਰਾ ਹੈ ਨਹੀਂਗਾ, ਇਹਨਾਂ ਨੇ ਭਾਲ ਤੋਲ ਕਰੀ। ਉਹਦੇ ਉਸੇ ਦਿਨ ਤੋਂ ਲੈ ਕੇ ਭਾਲ ਟੋਲ ਕਰਦੇ ਹੁੰਦੇ ਨੇ। ਪੁਲਿਸ ਨੂੰ ਵੀ ਰਿਪੋਰਟ ਦਿੱਤੀ ਆ, ਪੁਲਿਸ ਨੇ ਕੋਈ ਐਡੀ ਗੋਗਾ ਨਹੀਂ ਕੀਤੀ। ਫਿਰ ਮੇਰੇ ਕੋਲ ਵੀ ਜਦੋਂ ਸਾਨੂੰ ਪਤਾ ਲੱਗਿਆ, ਮੈਂ ਫੋਨ 'ਤੇ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਕੀ ਗੱਲ ਹੋ ਗਈ? ਕਹਿੰਦੇ ਵੀ ਇਸ ਤਰ੍ਹਾਂ ਕਰਕੇ ਬਾਈ ਜੀ ਆਹ ਗੱਲ ਹੋ ਗਈ ਵੀ ਇੰਨੇ ਦਿਨ ਹੋ ਗਏ। ਮੈਂ ਕਿਹਾ ਵੀ ਤੁਸੀਂ ਪੁਲਿਸ ਨੂੰ, ਕਹਿੰਦੇ ਜੀ ਅਸੀਂ ਪੁਲਿਸ ਦੇ ਉੱਥੇ ਥਾਣੇ 'ਚ ਹੀ ਖੜ੍ਹੇ ਹਾਂ ਵੀ ਇਹ ਕੋਈ ਗੌਰ ਨਹੀਂ ਕਰ ਰਹੇ। ਇਹ ਕਹਿੰਦੇ ਵੀ ਪੁਲਿਸ ਵਾਲੇ ਸਾਨੂੰ ਕਹਿੰਦੇ ਵੀ ਤੁਸੀਂ ਭਾਲੋ ਆਪਣੇ ਲੈਵਲ 'ਤੇ। ਤੇ ਫਿਰ ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ ਭੂਆ ਜੀ ਦੇ ਲੜਕੇ ਨੂੰ, ਮੈਂ ਕਿਹਾ ਭਾਈ ਤੁਸੀਂ ਬਾਈ ਜੀ ਨਾਲ ਫੋਨ ਕਰੋ, ਇਹ ਤਾਂ ਗੱਲ ਹੋਊਗੀ, ਨਹੀਂ ਇਹ ਤੁਹਾਡੀ ਕਿਸੇ ਰਾਹ ਨਹੀਂ ਪੈਣੀ ਗੱਲ ਇਹ, ਚਾਹੇ ਆਪਾਂ ਜਿੰਨਾ ਮਰਜ਼ੀ ਭੱਜੇ ਫਿਰੀਏ। ਤੋਂ ਅੱਜ ਪਤਾ ਲੱਗਿਆ, ਸਾਡੇ ਕੋਲੇ ਫੋਨ ਗਿਆ ਸੀ, ਕਹਿੰਦੇ ਵੀ ਡੈੱਡ ਬੋਡੀ ਮਿਲ ਗਈ ਆ ਥਾਣੇ ਦੇ ਵਿੱਚ, ਕਿਸੇ ਨੇ ਇਨਫੋਰਮੇਸ਼ਨ ਦਿੱਤੀ ਆ ਵੀ ਉਹਨਾਂ ਦੇ ਕਿਸੇ ਬਗਲ ਦੇ ਵਿੱਚ ਦੱਬੀ ਹੋਈ ਡੈੱਡ ਬੋਡੀ ਮਿਲੀ ਆ।
ਅੰਦਰੋਂ।
ਤੋਂ ਅੱਜ ਸਵੇਰ ਦਾ ਇਹ ਮਤਲਬ ਵੀ ਪਤਾ ਲੱਗਿਆ ਡੈੱਡ ਬੋਡੀ ਦਾ ਵੀ ਕਿ ਜਿਹਦੇ ਮਤਲਬ ਉਹਦੇ ਵਿੱਚ ਹੈ, ਜਿਹੜਾ ਕੋਈ ਮੁੰਡਾ ਲੈ ਕੇ ਗਿਆ ਉਹਨਾਂ ਦੇ ਬਗਲ ਦੇ ਵਿੱਚ ਸੀਗੀ। ਹੁਣ ਤੱਕ ਪੁਲਿਸ ਨੇ ਕੋਈ ਗੌਰ ਨਹੀਂ ਕਰੀ ਗਈ ਉਹਦੀ। ਅਸੀਂ ਚਾਹੁੰਦੇ ਹਾਂ ਵੀ ਪੁਲਿਸ ਇਹਨਾਂ ਬੱਚਿਆਂ ਨੂੰ ਇਨਸਾਫ ਦੇਵੇ, ਦੋਸ਼ੀਆਂ ਨੂੰ ਸਜ਼ਾ ਦੇਵੇ ਕਰੜੀ ਤੋਂ ਕਰੜੀ, ਤਾਂ ਕਿ ਅੱਗੇ ਤੋਂ ਕੋਈ ਐਸੀ ਜਿਹੜੀ ਅਣਸੁਖਾਵੀਂ ਘਟਨਾ ਉਹ ਵਾਪਰ ਨਾ ਸਕੇ।
ਹੋ ਗਿਆ।
12।
ਡੈੱਡ ਬੋਡੀ ਤਾਂ ਸਵੇਰ ਤੋਂ ਲੈ ਕੇ ਲਾ ਲਓ, ਹਾਂ, ਸਵੇਰੇ 5 ਵਜੇ ਕਹਿੰਦੇ ਪਤਾ ਲੱਗ ਗਿਆ ਸੀਗਾ।
5 ਵਜੇ।
ਤੇ ਉਸ ਤੋਂ ਬਾਅਦ ਉਹਦੀ ਡੈੱਡ ਬੋਡੀ ਦੇ ਕੋਲੇ ਮਤਲਬ ਵੀ ਸੁਣਿਆ ਮੈਂ ਕਹਿੰਦੇ ਵੀ ਦੋ ਸਿਪਾਹੀ ਉੱਥੇ ਮਤਲਬ ਇਹਨਾਂ ਨੇ ਤਾਇਨਾਤ ਕੀਤੇ ਨੇ, ਪਰ ਡੈੱਡ ਬੋਡੀ ਹਾਲੇ ਤੱਕ ਇਹਨਾਂ ਨੇ ਉੱਥੋਂ ਕੱਢੀ ਨਹੀਂ ਹੈ।
ਘਟਨਾ ਬਹੁਤ ਮਾੜੀ ਭਾਗੀ ਹੋਈ ਹੈ ਜੀ, ਬਹੁਤ ਜ਼ਿਆਦਾ ਹੋਇਆ ਕੰਮ ਇਹ ਮਾੜਾ। ਇੱਕ ਨੌਜਵਾਨ ਨੇ ਮਾਰ ਕੇ ਉਹਨੂੰ ਅੰਦਰ ਦੱਬਤਾ
ਹੂੰ।
ਅਤੇ ਹੁਣ ਪੁਲਿਸ ਦੀ ਉਡੀਕ 'ਚ ਹੈ ਵੀ ਕੀ ਕਰ ਰਹੀ ਹੈਗਾ।
ਕਦੋਂ ਪਤਾ ਲੱਗਿਆ ਤੁਹਾਨੂੰ ਇਹ ਘਟਨਾ ਦਾ?
ਇਹ ਸੁਬਾਹ ਪਤਾ ਲੱਗਿਆ ਜੀ, ਸੁਬਾਹ ਉਹਦੇ ਪਿਤਾ ਨੇ, ਮੁੰਡੇ ਦੇ ਨੇ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਵੀ ਆਹ ਕੰਮ ਕਰਤਾ ਮੇਰੇ ਮੁੰਡੇ ਨੇ।
ਹੂੰ।
ਹੁਣ ਪੁਲਿਸ ਪ੍ਰਸ਼ਾਸਨ ਦੇਖੋ ਗਾਹਾਂ ਕੀ ਕਰਦੀ।
ਕਿੰਨੇ ਘੰਟੇ ਹੋ ਚੁੱਕੇ ਆ, ਕੋਈ
ਹੋ ਗਏ 12 ਘੰਟੇ ਹੋ ਗਏ।
ਪਹੁੰਚੇ ਇੱਥੇ ਕਿ ਨਾ?
ਪਹੁੰਚੇ ਦੋ ਮੁਲਾਜ਼ਮ ਆਏ ਆ ਡੈੱਡ ਬਾਡੀ ਦੀ ਰਾਖੀ, ਦੂਜੇ ਮੁਲਾਜ਼ਮ ਕਹਿੰਦੇ ਅਸੀਂ ਆਉਂਦੇ ਹਾਂ।
ਅੱਜ ਸਾਡੇ ਕੋਲੇ ਜਿਹੜਾ ਜੀ ਇਹ ਅਰਸ਼ਦੀਪ ਮੁੰਡਾ ਹੈਗਾ, ਪਿੰਡ ਚੌਕੇ ਦਾ ਰਹਿਣ ਵਾਲਾ ਹੈ। ਇਹ 7-8 ਦਿਨਾਂ ਤੋਂ ਜਿਹੜਾ ਹੈਗਾ ਇਹਦੇ ਗੁੰਮਸ਼ੁਦਗੀ ਦੀ ਰਪਟ ਇਹਦੇ ਪਰਿਵਾਰ ਨੇ ਲਿਖਵਾਈ ਸੀਗੀ, ਜਿਸ ਸੰਬੰਧੀ ਅਸੀਂ ਇਸ਼ਤਿਹਾਰ ਵਗੈਰਾ ਵੀ ਜਾਰੀ ਕੀਤੇ ਸੀਗੇ ਤੇ ਇਹਦੀ ਭਾਲ ਚੱਲ ਰਹੀ ਸੀਗੀ। ਇਹਦੇ ਵਿੱਚ ਕਈ ਵਾਰ ਗੱਲ ਆਉਂਦੀ ਸੀਗੀ ਵੀ ਫਲਾਣੀ ਥਾਂ ਤੇ ਦੇਖਿਆ ਗਿਆ ਹੈ ਜਾਂ ਤਲਵੰਡੀ ਦੇਖਿਆ ਗਿਆ ਜਾਂ ਕਿਤੇ ਦੇਖਿਆ ਗਿਆ, ਉਹ ਸਾਰੀਆਂ ਚੀਜ਼ਾਂ ਤਸਦੀਕ ਕਰ ਰਹੇ ਸੀਗੇ ਤੇ ਅੱਜ ਸਾਨੂੰ ਜਿਹੜੀ ਹੈਗੀ ਹੈ ਇਹ ਗੱਲ ਜਿਹੜੀ ਕਨਫਰਮ ਹੁੰਦੀ ਹੈ ਕਿ ਇਹਦਾ ਜਿਹੜਾ ਹੈਗਾ ਮਰਡਰ ਕਰ ਦਿੱਤਾ ਗਿਆ ਹੈ। ਤਾਂ ਮਰਡਰ ਦੇ ਸੰਬੰਧੀ ਜਿਹੜੇ ਹੈਗੇ ਪਿੰਡ ਦੇ ਹੀ ਦੋ ਮੁੰਡੇ ਨੇ, ਇੱਕ ਗੁਰਪਿੰਦਰ ਉਰਫ ਗੋਲਡੀ ਹੈ ਤੇ ਦੂਸਰਾ ਬਲਜੀਤ ਜਿਹੜਾ ਹੈਗਾ ਉਰਫ ਪ੍ਰਭੂ ਹੈ। ਤਾਂ ਇਹਨਾਂ ਦੋਨਾਂ ਦਾ ਜਿਹੜਾ ਹੈਗਾ ਇਹਦੇ 'ਚ ਕਲੀਅਰ ਕੱਟ ਸਾਡੇ ਕੋਲੇ ਇਨਫੋਰਮੇਸ਼ਨ ਆਈ, ਉਹਦੇ ਬੇਸਿਸ ਦੇ ਉੱਤੇ FIR lodge ਹੁੰਦੀ ਹੈ। FIR lodge ਕਰਨ ਤੋਂ ਬਾਅਦ ਜਿਹੜਾ ਹੈਗਾ ਸਾਡੇ ਵੱਲੋਂ ਅੱਗੇ ਜਿਹੜਾ ਹੈਗਾ ਦੋਸ਼ੀਆਂ ਨੇ ਦੱਸਿਆ ਸਾਨੂੰ, ਉੱਥੇ ਮੌਕੇ ਤੇ ਲੈ ਕੇ ਆਏ ਨੇ ਜਿੱਥੇ ਉਹਨਾਂ ਨੇ ਡੈੱਡ ਬਾਡੀ ਨੂੰ ਦੱਬਿਆ ਹੋਇਆ ਮਿੱਟੀ ਦੇ ਥੱਲੇ, ਕਾਫੀ ਜਿਹੜਾ ਡੂੰਘਾ ਟੋਇਆ ਪੱਟ ਕੇ, ਤੇ ਉੱਥੋਂ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਪ੍ਰੋਪਰ ਪ੍ਰੋਸੀਜਰ ਦੇ ਥਰੂ ਜਿਹੜੀ ਹੈ ਬਾਡੀ ਇਸ ਤੋਂ ਰਿਕਵਰ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅੱਗੇ ਦਾ ਜਿਹੜਾ ਪ੍ਰੋਸੀਜਰ ਹੈ ਪੋਸਟਮਾਰਟਮ ਦਾ ਜਾਂ ਅੱਗੇ ਦਾ, ਉਹ ਸਾਰਾ ਫੋਲੋ ਕੀਤਾ ਜਾਏਗਾ।
ਸਰ, ਕਾਰਨ ਪਤਾ ਲੱਗਿਆ ਕਿਉਂ ਕਤਲ ਕੀਤਾ ਸਰ ਕੋਈ?
ਇਹ ਸਾਰਾ ਅੰਡਰ ਇਨਵੈਸਟੀਗੇਸ਼ਨ ਹੈ ਜੀ ਕਿ ਐਗਜ਼ੈਕਟ ਕਾਰਨ ਕੀ ਰਹੇ ਨੇ। ਹਜੇ ਜਿਹੜੇ ਦੋਸ਼ੀ ਨੇ ਅਲੱਗ-ਅਲੱਗ ਗੱਲਾਂ ਕਰ ਰਹੇ ਨੇ ਤੇ ਅਸੀਂ ਉਹ ਦੌਰਾਨ ਤਫਤੀਸ਼ ਉਹ ਸਾਰੀ ਗੱਲਬਾਤ ਕਲੀਅਰ ਕਰਾਂਗੇ। ਕੁਛ ਇਹਨਾਂ ਦੀ ਰੰਜਿਸ਼ਬਾਜ਼ੀ ਦੀ ਵੀ ਗੱਲ ਸਾਹਮਣੇ ਆਈ ਹੈ, ਬਟ ਅਸਲ ਕਾਰਨ ਮੌਕੇ ਦੇ ਉੱਤੇ ਕੀ ਰਿਹਾ, ਕਿਸ ਤਰ੍ਹਾਂ ਹੋਇਆ, ਉਹ ਸਾਰਾ ਕੁਝ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਕਲੀਅਰ ਕਰ ਲਾਂਗੇ ਜੀ।
ਸਰ, ਪੁਲਿਸ ਨੇ ਕਿੰਨੇ ਜਣੇ ਗ੍ਰਿਫਤਾਰ ਕੀਤੇ ਸਰ ਇਸ ਮਾਮਲੇ 'ਚ?
ਐਜ਼ ਆਫ ਨਾਓ ਜਿਹੜੀ ਗੱਲ ਸੀਗੀ ਜੀ, ਦੋ ਬੰਦਿਆਂ ਦੀ ਗੱਲ ਆਈ ਸੀਗੀ, ਜਿਹੜਾ ਜਿਸ ਤਰ੍ਹਾਂ ਮੈਂ ਤੁਹਾਨੂੰ ਗੁਰਪਿੰਦਰ ਉਰਫ ਗੋਲਡੀ ਅਤੇ ਦੂਜਾ ਬਲਜੀਤ ਉਰਫ ਪ੍ਰਭੂ ਦੀ ਗੱਲ ਸਾਹਮਣੇ ਆਈ ਹੈ, ਉਹ ਦੋਨਾਂ ਦਾ ਹੀ ਜ਼ਿਕਰ ਆਇਆ ਸੀਗਾ। ਜਿਹੜੀ ਸਾਡੀ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ।